ਜੈ ਭੀਮ, ਜੈ ਭਾਰਤ। ਜਿੱਦਾਂ ਕਿ ਆਪ ਜੀ ਨੂੰ ਪਤਾ ਹੈ ਵੀ ਸਮੂਹ ਇਲਾਕਾ ਨਿਵਾਸੀ ਅਤੇ ਐਨ ਆਰ ਆਈ ਵੀਰ ਅਤੇ ਸਾਡੇ ਪੁਲਿਸ ਮੁਲਾਜ਼ਮ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਪਿਛਲੇ ਸੋਲਾਂ ਸਾਲਾਂ ਤੋਂ ਡਾਕਟਰ ਬੀ ਆਰ ਅੰਬੇਦਕਰ ਬੁੱਢਾ ਟਰੱਸਟ ਦੇ ਸਮੂਹ ਟੀਮ ਰਲ ਕੇ ਇੱਕ ਉਪਰਾਲਾ ਕਰਦੇ ਨੇ ਵਿਆਹਾਂ ਦਾ। ਉਹਦੇ ਲਈ ਅੱਜ ਇੱਕ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਸਾਡਾ ਗੁਰਦੁਆਰਾ ਰੇਰੂ ਸਾਹਿਬ ਉੱਥੇ ਨਤਮਸਤਕ ਹੋਏ ਹਾਂ ਅਤੇ ਪਾਤਸ਼ਾਹ ਤੋਂ ਆਸ਼ੀਰਵਾਦ ਲਿਆ ਅਤੇ ਉਹਨਾਂ ਤੋਂ ਆਗਿਆ ਲੈ ਕੇ ਚੱਲੇ ਹਾਂ ਵੀ ਹਾਂ, ਜਿਹੜਾ ਅਸੀਂ ਇਹ ਉਪਰਾਲਾ ਕਰਨ ਲੱਗੇ ਹਾਂ ਉਹ ਸਾਡੇ ਨਾਲ ਸਹਾਈ ਰਹਿਣ। ਅਤੇ ਜਿਹੜੀ ਸਾਡੀ ਟੀਮ ਆ, ਸਾਡੇ ਨਾਲ ਸੁੱਖੀ ਭਾਜੀ, ਇਹਨਾਂ ਦਾ ਹਰ ਵਾਰ ਸਹਿਯੋਗ ਰਹਿੰਦਾ, ਹਰ ਵਾਰ ਸਾਨੂੰ ਪੈਲਸ ਫ੍ਰੀ ਸੇਵਾ 'ਚ ਦਿੰਦੇ ਨੇ। ਅਤੇ ਬਾਕੀ ਸਾਡੇ ਲਖਵੀਰ ਭਾਜੀ, ਹੋਰ ਸਾਰੇ ਜਿੰਨੇ ਟੀਮ ਖੜ੍ਹੀ ਆ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਹੀ ਇਹ ਹੁੰਦਾ। ਅਤੇ ਮੇਰੀ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਜਿੱਦਾਂ ਪਿਛਲੇ ਸੋਲਾਂ ਸਾਲਾਂ ਤੋਂ ਸਾਡੇ ਨਾਲ ਰਲ ਮਿਲ ਕੇ ਤੁਸੀਂ ਸਾਥ ਦਿੰਦੇ ਆ ਰਹੇ ਹੋ, ਮੋਢੇ ਨਾਲ ਮੋਢਾ ਜੋੜਦੇ, ਉੱਦਾਂ ਹੀ ਹੁਣ ਵੀ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਾਥ ਰਹੋ। ਔਰ ਜਿੱਥੇ ਸਾਡੇ 'ਚ ਕਮੀ ਹੈ, ਦੇਖੋ ਜਦੋਂ ਅਸੀਂ ਕੋਈ ਵੀ ਉਪਰਾਲਾ ਆਪਣਾ ਘਰ ਦਾ ਵੀ ਫੰਕਸ਼ਨ ਕਰਦੇ ਹਾਂ, ਉਹ 'ਚ ਕੋਈ ਨਾ ਕੋਈ ਕਮੀਆਂ ਰਹਿ ਜਾਂਦੀਆਂ ਨੇ। ਅਤੇ ਆਪ ਜੀ ਅੱਗੇ ਇਹੀ ਬੇਨਤੀ ਹੈ ਵੀ ਸਾਨੂੰ ਉਹ ਕਮੀਆਂ ਦੱਸੋ ਤਾਂ ਕਿ ਉਹ ਕਮੀਆਂ ਅੱਗੇ ਤੋਂ ਅਸੀਂ ਠੀਕ ਕਰ ਸਕੀਏ।
ਅਰਜ਼ੀਆਂ ਸੰਬੰਧੀ ਜਿਹੜੀ ਮਿਤੀ ਆ, ਆਖਰੀ ਮਿਤੀ ਕਿਹੜੀ ਹੈਗੀ ਆ ਤੇ ਕਿਸ ਤਰ੍ਹਾਂ ਜਿਹੜੀ ਅਰਜ਼ੀ ਜਮ੍ਹਾਂ ਹੋਣੀ ਆ, ਕਿਹੜੇ ਦਫ਼ਤਰ 'ਤੇ ਆਪਣਾ ਐਡਰੈਸ ਵਗੈਰਾ ਵੀ?
ਜਿਹੜੀਆਂ ਐਪਲੀਕੇਸ਼ਨਾਂ ਨੇ ਵਿਆਹ ਸੰਬੰਧੀ, ਉਹਦੀ ਆਖਰੀ ਮਿਤੀ ਪੰਦਰਾਂ ਸਤੰਬਰ, ਆਖਰੀ ਮਿਤੀ ਪੰਦਰਾਂ ਸਤੰਬਰ ਆ। ਅਤੇ ਉਹ ਤੁਸੀਂ ਸਾਡਾ ਜਿਹੜਾ ਮੁੱਖ ਦਫ਼ਤਰ ਆ ਦਾਣਾ ਮੰਡੀ ਦੇ ਬੈਕ ਸਾਈਡ 'ਤੇ ਸਾਹਨੇਵਾਲ, ਪੁਰਾਣੀ ਦਾਣਾ ਮੰਡੀ ਸਾਹਨੇਵਾਲ, ਉੱਥੇ ਤੁਸੀਂ ਦਫ਼ਤਰ ਵਿੱਚ ਦੇ ਸਕਦੇ ਹੋ। ਸਾਡੇ ਨੰਬਰ ਵੀ ਡਿਸਪਲੇ ਦੇ ਉੱਤੇ ਸ਼ੋਅ ਨੇ, ਬਾਕੀ ਸਾਡੇ ਬੈਨਰ ਵਗੈਰਾ ਲੱਗੇ ਹੋਏ ਨੇ, ਉਹਨਾਂ 'ਤੇ ਵੀ ਨੰਬਰ ਹੈਗੇ ਨੇ, ਤੁਸੀਂ ਕਾਲ ਕਰ ਸਕਦੇ ਹੋ।
ਇਹ ਸਾਰਾ ਹੀ ਕਲੱਬ ਜੋ ਮੈਂਬਰ ਨੇ ਬੀ ਆਰ ਅੰਬੇਦਕਰ ਕਲੱਬ, ਇਹ ਪਿਛਲੇ ਕਈ ਸਾਲਾਂ ਤੋਂ, ਜਿਵੇਂ ਹੁਣੇ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ ਸੋਲਾਂ ਸਾਲਾਂ ਤੋਂ ਇਹ ਇੱਕ ਐਫਰਟ ਕਰਦੇ ਆ ਰਹੇ ਹੈ ਕਿ ਸਮਾਜ ਦੇ ਵਿੱਚ ਦੇਖੋ ਸਾਡੇ ਬੜੀਆਂ ਲੋੜਾਂ ਨੇ, ਹਰ ਇੱਕ ਕਿਸਮ ਦੀ, ਹਰ ਇੱਕ ਲੋੜਵੰਦ ਨੂੰ ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ। ਸੋ ਉਹਦੇ ਵਿੱਚ ਮੈਂ ਕਹੂੰਗਾ ਇੱਕ ਬਹੁਤ ਵੱਡਾ ਯੋਗਦਾਨ ਇਹ ਸਾਰੇ ਹੀ ਕਲੱਬ ਮੈਂਬਰ ਔਰ ਨਾਲ ਹੀ ਜਿਹੜੇ ਇੱਕ ਇਲਾਕਾ ਨਿਵਾਸੀ ਮੈਂ ਕਹੂੰਗਾ ਜਿਹੜੇ ਇਹਨਾਂ ਦਾ ਸਾਥ ਦਿੰਦੇ ਆ, ਜਾਂ ਐਨ ਆਰ ਆਈ ਵੀਰ ਜਿਹੜੇ ਸਾਥ ਦਿੰਦੇ ਆ, ਚਾਹੇ ਉਹ ਮਾਇਕ ਹੈ ਚਾਹੇ ਉਹ ਫਿਜ਼ੀਕਲ ਹੈ, ਜਿਵੇਂ ਵੀ ਕੋਈ ਵੀ ਇੱਥੇ ਆ ਕੇ ਇਹਨਾਂ ਦੀ ਹੈਲਪ ਕਰਦਾ ਹੈ। ਸੋ ਇੱਕ ਬਹੁਤ ਵੱਡਾ ਉਪਰਾਲਾ ਹੈ ਸਮਾਜਿਕ। ਔਰ ਜਿਵੇਂ ਅੱਜ ਮੈਂ ਕਹੂੰਗਾ ਬੜਾ ਸੁਭਾਗਾ ਦਿਨ ਹੈ, ਅੱਜ ਗੁਰਦੁਆਰਾ ਰੇਰੂ ਸਾਹਿਬ ਵਿਖੇ ਸਾਰੇ ਹੀ ਕਲੱਬ ਮੈਂਬਰਾਂ ਨੇ ਇਕੱਠੇ ਹੋ ਕੇ ਉਸ ਸੱਚੇ ਪਾਤਸ਼ਾਹ ਦੇ ਅੱਗੇ ਇੱਕ ਅਰਦਾਸ ਕੀਤੀ ਹੈ ਕਿ ਵੀ ਇਹ ਜਿਹੜਾ ਉਪਰਾਲਾ ਹੈ ਇੱਕ ਨੇਕ ਉਪਰਾਲਾ ਕਰਨ ਜਾ ਰਹੇ ਨੇ। ਔਰ ਜਦੋਂ ਰੇਰੂ ਸਾਹਿਬ ਦੀ ਮੈਂ ਕਹਾਂ ਛਤਰ ਛਾਇਆ ਮਿਲ ਜਾਂਦੀ ਹੈ ਤਾਂ ਬਹੁਤ ਕਾਮਯਾਬ ਹੋਣਗੇ। ਔਰ ਪਰਮਾਤਮਾ ਅੱਗੇ ਮੈਂ ਫਿਰ ਵੀ ਬੇਨਤੀ ਕਰਦਾ ਕਿ ਬਾਕੀ ਵੀ ਇਲਾਕਾ ਨਿਵਾਸੀ ਇਹਨਾਂ ਦੀ ਵੱਧ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਨ। ਕਿ ਇਕੱਲਾ ਅਸੀਂ ਇੱਕ ਪਿੱਛੇ ਮੀਟਿੰਗ ਵੀ ਕੀਤੀ ਸੀ, ਉਹਦੇ ਬਾਰੇ ਮੈਂ ਥੋੜ੍ਹਾ ਜ਼ਿਕਰ ਕਰਨਾ ਚਾਹੂੰਗਾ।
ਇੱਕ ਆਹ ਉਪਰਾਲਾ ਜਿਹੜਾ ਇੱਕ ਲੋੜਵੰਦ ਪਰਿਵਾਰਾਂ ਦੀ ਮਦਦ ਕਰਨਾ ਕਿ ਉਹਨਾਂ ਦੇ ਬੱਚਿਆਂ ਦਾ ਵੀ ਇੱਕ ਵਿਆਹ ਸ਼ਾਦੀ ਚੰਗੇ ਸੁਚੱਜੇ ਢੰਗ ਨਾਲ ਹੋ ਜਾਵੇ, ਬਹੁਤ ਵੱਡਾ ਉਪਰਾਲਾ ਹੈ। ਇਸੇ ਤਰ੍ਹਾਂ ਵਿੱਦਿਆ ਦਾਨ, ਇੱਕ ਕਲੱਬ ਨੂੰ ਮੈਂ ਸਾਰੇ ਮੈਂਬਰਾਂ ਨੂੰ ਪਿਛਲੀ ਮੀਟਿੰਗ 'ਚ ਬੇਨਤੀ ਕੀਤੀ ਸੀ ਔਰ ਕਾਫੀ ਸਾਰੇ ਕਲੱਬ ਮੈਂਬਰ ਔਰ ਸਾਰੇ ਪ੍ਰਧਾਨ ਜੀ ਆਪਣੇ ਹੋਰ ਵੀ ਸਾਡੇ ਪੁਲਿਸ ਦੇ, ਮੈਂ ਕਹੂੰਗਾ ਮਹਿਕਮੇ ਦੇ ਚੰਗੇ ਸੀਨੀਅਰ ਅਫਸਰ ਨਾਲ ਰਲ ਕੇ ਚੱਲਦੇ ਆ ਬਈ ਖਾਸ ਕਰਕੇ ਬੱਚੀਆਂ ਜਿਹੜੀਆਂ ਲੋੜਵੰਦ ਬੱਚੀਆਂ ਨੇ, ਜਿਨ੍ਹਾਂ ਨੂੰ ਵਿੱਦਿਆ ਦੀ ਕਿਤੇ ਲੋੜ ਹੈ, ਕੋਈ ਉਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਕਿਤਾਬਾਂ ਦੀ, ਕੋਈ ਐਜੂਕੇਸ਼ਨ ਦੀ, ਕੋਈ ਟਿਊਸ਼ਨ ਦੀ, ਉਹਦੇ ਲਈ ਵੀ ਮੇਰਾ ਖਿਆਲ ਹੈ ਕਲੱਬ ਮੈਂਬਰਸ ਵਿਚਾਰ ਕਰ ਰਹੇ ਨੇ ਕਿ ਇਸ ਉਪਰਾਲੇ ਦੇ ਨਾਲ ਨਾਲ ਆਪਣੇ ਇਲਾਕੇ ਦੇ ਵਿੱਚ ਘੱਟੋ ਘੱਟ ਉਹਨਾਂ ਬੱਚਿਆਂ ਦੀ ਵੀ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਮਤਲਬ ਫ੍ਰੀ ਟ੍ਰੇਨਿੰਗ ਦਿੱਤੀ ਜਾਊਗੀ ਜਾਂ ਕਿਸ ਤਰ੍ਹਾਂ ਦੀ ਹੈਲਪ ਰਹੇਗੀ ਕਿਤਾਬ ਬੁੱਕਸ ਵਗੈਰਾ ਦੀ?
ਦੇਖੋ, ਇਹ ਇਹ ਸਮੁੱਚਾ ਇੱਕ ਡਿਸੀਜਨ ਹੈ। ਇਹਦੇ 'ਚ ਜਦੋਂ ਜਦ ਤੱਕ ਸਾਰੇ ਮੈਂਬਰ ਆਪਣਾ ਡਿਸੀਜਨ ਨਹੀਂ ਲੈਂਦੇ, ਉਹਦੇ ਬਾਰੇ ਮੈਂ ਨਹੀਂ ਕੁਛ ਕਹਿ ਸਕਦਾ। ਉਹ ਤੁਹਾਨੂੰ ਮੈਂ ਕਹੂੰਗਾ ਕਿ ਸਾਰਾ ਡਿਸੀਜਨ ਹੋਣ ਤੋਂ ਬਾਅਦ ਹੀ ਕੋਈ ਦੱਸਣਗੇ ਵੀ ਕਿੱਦਾਂ ਕਿੱਦਾਂ ਕੀ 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 ਉਹਦੇ ਬਾਰੇ ਸੋਚਿਆ ਜਾ ਰਿਹਾ।
ਸਰ ਜੀ, ਵਿਆਹ ਸੰਬੰਧੀ ਜਿਸ ਤਰ੍ਹਾਂ ਕਾਫੀ ਉਪਰਾਲੇ ਕੀਤੇ ਜਾਂਦੇ, ਜਿੱਥੇ ਅ, ਸਮਾਨ ਵੀ ਦਿੱਤਾ ਜਾਂਦਾ, ਉਹਦੇ ਨਾਲ ਨਾਲ ਇਲਾਕਾ ਨਿਵਾਸੀਆਂ ਨੂੰ ਕੀ ਮੈਸੇਜ ਦੇਵੋਗੇ ਇਸ ਬਾਰੇ ਤੇ ਜਿਸ ਤਰ੍ਹਾਂ ਜਿਹੜੇ ਸਹਿਯੋਗ ਦੇ ਲਈ ਕਿ ਜਾਂ ਕੁਛ ਇਸ ਤਰ੍ਹਾਂ ਦਾ?
ਅਤੇ ਦੇਖੋ, ਇਹ ਨਾ ਕੁਝ ਵਕਤ ਮਿਲਦੇ ਹੁੰਦੇ ਨੇ, ਕੁਝ ਟਾਈਮ ਮਿਲਦੇ ਹੁੰਦੇ ਨੇ। ਜਦੋਂ ਵੀ ਕੋਈ ਇਹੋ ਜਿਹੀ ਸੰਸਥਾ ਕੋਈ ਇਹੋ ਜਿਹਾ ਉਪਰਾਲਾ ਕਰਦੀ ਹੈ, ਦੇਖੋ ਇਹ ਇਹ ਵਾਰ-ਵਾਰ ਤਾਂ ਹੁੰਦਾ ਨਹੀਂ। ਔਰ ਬਹੁਤ ਮੈਂ ਕਹੂੰਗਾ ਲੋਕ ਇੱਦਾਂ ਦੇ ਹੁੰਦੇ ਨੇ ਜਿਹੜੇ ਕਿ ਸਮਾਜ ਦੇ ਵਿੱਚ ਸੇਵਾ ਕਰਨੀ ਚਾਹੁੰਦੇ ਹੁੰਦੇ ਆ, ਪਰ ਉਹਨਾਂ ਨੂੰ ਸਹੀ ਢੰਗ ਨਹੀਂ ਲੱਭਦਾ ਹੁੰਦਾ, ਸਹੀ ਸੋਰਸ ਨਹੀਂ ਲੱਭਦੇ ਹੁੰਦੇ ਵੀ ਅਸੀਂ ਕਿੱਥੇ ਉਹ ਜਿਹੜੀ ਅਸੀਂ ਆਪਣੀ ਸੇਵਾ ਵੀ ਸਹੀ ਉਹ ਅਰਥ ਲੱਗ ਜਾਵੇ। ਸੋ ਉਹਦੇ 'ਚ ਮੈਂ ਉਹੀ ਆ ਇਲਾਕਾ ਨਿਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਔਰ ਜੋ ਵੀ ਇੱਕ ਮੈਂ ਕਹੂੰਗਾ ਪਰਮਾਤਮਾ ਨੇ ਜਿਨ੍ਹਾਂ ਲੋਕਾਂ 'ਤੇ ਬਖਸ਼ਿਸ਼ ਕੀਤੀ ਹੋਈ ਹੈ ਵੀ ਉਹ ਅੱਗੇ ਆਉਣ, ਇਹੋ ਜਿਹੇ ਉਪਰਾਲੇ ਜੋ ਸੰਸਥਾਵਾਂ ਕਰਦੀਆਂ ਨੇ, ਜਿਵੇਂ B R B R Ambedkar club ਪਿਛਲੇ ਇੰਨੇ ਸਾਲਾਂ ਤੋਂ ਲੱਗਿਆ ਹੋਇਆ, ਅਤੇ ਇਹਨਾਂ ਦੇ ਨਾਲ ਵੀ ਉਹ ਜਿੰਨਾ ਵੱਧ ਤੋਂ ਵੱਧ ਲੋਕ ਜੁੜਨਗੇ ਉਨਾ ਹੀ ਸਮਾਜਿਕ ਭਲਾਈ ਹੋਊ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਅੱਜ ਭਾਦੋਂ ਦੀ ਸੰਗਰਾਂਦ ਦੇ ਦਿਹਾੜੇ ਤੇ doctor B R Buddha trust ਦੇ ਸਮੂਹ ਕਲੱਬ ਟਰੱਸਟ ਦੇ ਮੈਂਬਰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੋਹ ਪ੍ਰਾਪਤ ਸ੍ਰੀ ਰੇਰੂ ਸਾਹਿਬ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਕਰਾਈ ਆ ਕਿ ਹੇ ਵਾਹਿਗੁਰੂ, ਹੇ ਪ੍ਰਮਾਤਮਾ ਸੱਚੇ ਪਾਤਸ਼ਾਹ, ਜੋ ਤੂੰ ਸਾਨੂੰ ਸੋਲਾਂ ਸਾਲ ਤੋਂ ਇਹ ਵਰ ਬਖਸ਼ਿਆ ਸਾਡੇ ਟਰੱਸਟ ਦੇ ਮੈਂਬਰਾਂ ਨੂੰ ਲੋੜਵੰਦ ਲੜਕੀਆਂ ਦੀਆਂ ਸ਼ਾਦੀਆਂ ਕਰਨ ਦਾ, ਸਾਡੇ ਜੋ ਸਤਾਰਾਂ ਤਰੀਕ ਨੂੰ ਆਪਣੇ ਪੰਜ ਅਕਤੂਬਰ ਨੂੰ ਸਤਾਰ੍ਹਵੀਂ ਵਾਰ ਜੋ ਵਿਆਹ ਅਸੀਂ ਗਾਰਡਨ ਰਿਜ਼ੋਰਟ 'ਚ ਕਲੱਬ ਦੇ ਟਰੱਸਟ ਮੈਂਬਰ ਕਰਾ ਰਹੇ ਹਾਂ, ਸਾਨੂੰ ਬਹੁਤ ਹੀ ਐਸਾ ਆਸ਼ੀਰਵਾਦ ਦੇਈ ਜੋ ਕਿ ਅਸੀਂ ਜੋ ਮਹਾ ਕੰਨਿਆਦਾਨ ਕਰਨਾ ਉਹ ਬੜੇ ਧੂਮ ਧਾਮ ਨਾਲ ਕਰੀਏ। ਜੋ ਇਹ ਮਹਾ ਕੰਨਿਆਦਾਨ ਆ, ਸਾਡੇ ਸਾਰੇ ਟਰੱਸਟ ਦੇ ਮੈਂਬਰਾਂ ਦੀ ਮਿਹਨਤ ਸਦਕਾ, ਇਲਾਕਾ ਨਿਵਾਸੀਆਂ ਦੇ ਸਾਥ ਨਾਲ, ਮੇਰੇ ਐਨ ਆਰ ਆਈ ਵੀਰਾਂ ਦੇ ਸਾਥ ਨਾਲ ਅਤੇ ਪੁਲਿਸ ਮੁਲਾਜ਼ਮਾਂ ਦੇ ਸਾਥ ਨਾਲ ਅਤੇ ਇੰਡਸਟਰੀ ਵੀਰਾਂ ਦੇ ਮੇਰੇ ਸਾਥ ਨਾਲ ਹਰ ਵਾਰ ਹੁੰਦਾ, ਜੋ ਕਿ ਲੋੜਵੰਦ ਲੜਕੀਆਂ ਨੂੰ ਘਰੇਲੂ ਵਰਤਣਯੋਗ ਸਮਾਨ ਦਿੱਤਾ ਜਾਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਰਾਂਦ ਦਾ ਦਿਨ ਹੈ, ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਕਿਹੜੀ ਸੰਸਥਾ ਹੈਗੀ ਹੈ, ਸੋਲਾਂ ਸਾਲ ਤੋਂ ਗਰੀਬ ਲੜਕੀਆਂ ਦੀ ਸ਼ਾਦੀ ਕਰ ਰਹੇ ਨੇ, ਬਹੁਤ ਵੱਡਾ ਉਪਰਾਲਾ ਹੈ। ਹੁਣ ਸਤਾਰ੍ਹਵੀਂ ਵਾਰ ਇਹ ਪੰਜ ਅਕਤੂਬਰ ਨੂੰ ਕਰ ਰਹੇ ਨੇ। ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਸੰਸਥਾ ਮਿਲ ਜੁਲ ਕੇ ਸਾਰਿਆਂ ਦੇ ਸਹਿਯੋਗ ਦੇ ਨਾਲ ਇੱਥੇ ਮਤਲਬ ਕਿ ਲੜਕੀਆਂ ਦੇ, ਗਰੀਬ ਲੜਕੀਆਂ ਦੇ, ਲੋੜਵੰਦ ਜਿਹੜੀ ਲੜਕੀਆਂ ਨੇ ਉਹਨਾਂ ਦੇ ਵਿਆਹ ਕਰਦੇ ਨੇ। ਇੱਕ ਬਹੁਤ ਵੱਡਾ ਮਤਲਬ ਕਿ ਪੁੰਨਦਾਨ ਹੈ, ਕਿਉਂਕਿ ਆਪਾਂ ਮੰਦਰਾਂ 'ਚ, ਗੁਰਦੁਆਰਿਆਂ 'ਚ ਬਹੁਤ ਯੋਗਦਾਨ ਦਿੰਦੇ ਹਾਂ, ਲੇਕਿਨ ਇਸ ਕੰਮ ਦੇ ਵਿੱਚ ਜਿਹੜਾ ਯੋਗਦਾਨ ਦੇ ਲੈਣਾ ਉਹ ਬਹੁਤ ਹੀ ਸ਼ਲਾਘਾਪੂਰਨ ਹੁੰਦਾ ਹੈ ਔਰ ਬਹੁਤ ਵੱਡਾ ਦਾਨ ਹੁੰਦਾ। ਜਿਵੇਂ ਕੰਨਿਆਦਾਨ ਅਗਰ ਕਹਿੰਦੇ ਹਾਂ ਵੀ ਕੰਨਿਆਦਾਨ ਜਿਹੜਾ ਕਰ ਲੈਂਦਾ ਹੈ ਉਹ ਸਵਰਗ ਨੂੰ ਪ੍ਰਾਪਤ ਹੁੰਦਾ ਹੈ। ਇਹ ਕੁਦਰਤੀ ਗੱਲ ਹੈ। ਇਸ ਕਰਕੇ ਜਿਹੜਾ ਇਹ ਉਪਰਾਲਾ ਇਹ ਪਰਮਾਤਮਾ ਕਰੇ ਹਮੇਸ਼ਾ ਹੀ ਕਾਮਯਾਬ ਰਵੇ। ਜਦ ਵੀ ਇਹ ਕਰਦੇ ਨੇ, ਸੋਲਾਂ ਸਾਲ ਹੋ ਗਏ, ਇਹਦਾ ਮਤਲਬ ਕਾਮਯਾਬੀ ਚੱਲ ਰਹੀ ਹੈ। ਕਈ ਵਾਰ ਇਹ ਹੁੰਦਾ ਨਾ ਮਤਲਬ ਕਿ ਥੋੜ੍ਹੀ ਜਿਹੀ ਪੀਰੀਅਡ ਦੇ ਵਿੱਚ ਕੰਮ ਰੁਕ ਗਿਆ ਹੋਵੇ, ਵਿੱਚ ਗੈਪ ਪੈ ਗਿਆ ਹੋਵੇ। ਇਹ ਸੋਲਾਂ ਸਾਲ ਤੋਂ ਜਿਹੜੀ ਸੰਸਥਾ ਚੱਲ ਰਹੀ ਹੈ, ਇਹਨਾਂ ਤੱਕ ਉਪਰਾਲਾ ਮਿਹਨਤ ਹੈ, ਉਹ ਰੰਗ ਲਾਉਂਦੀ ਹੈ ਔਰ ਹੁਣ ਸਤਾਰ੍ਹਵੀਂ ਵਾਰ ਰਹੀ ਹੈ। ਔਰ ਅਸੀਂ ਕੋਸ਼ਿਸ਼ ਹੈ ਮਤਲਬ ਕਿ ਜਿੰਨੇ ਵੀ ਪਬਲਿਕ ਹੈਗੀ ਹੈ ਉਹ ਸਹਿਯੋਗ ਦੇਵੇ। ਅਸੀਂ ਸਾਡੀ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਵੀ ਅਸੀਂ ਸਹਿਯੋਗ ਦੇਵਾਂਗੇ ਔਰ ਸਾਡਾ ਮਤਲਬ ਕਿ ਜਿੰਨਾ ਵੀ ਹੋ ਸਕੇਗਾ ਉਹ ਨਾਲ ਪਾਰਟੀਸਪੇਟ ਵੀ ਕਰਾਂਗੇ। ਅਤੇ ਸਾਡੀ ਇਹ ਆਸ਼ਾ ਹੈ ਕਿ ਇਹ ਸੰਸਥਾ ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਵੇ ਔਰ ਗਰੀਬ ਲੜਕੀਆਂ ਦੇ, ਉਹ ਗਰੀਬ ਲੜਕੀਆਂ ਜਿਨ੍ਹਾਂ ਦਾ ਮਤਲਬ ਕਿ ਵਾਲੀ ਵਾਰਸ ਨਹੀਂ ਹੁੰਦਾ ਜਾਂ ਕਮਜ਼ੋਰੀ ਹੁੰਦੀ ਹੈ ਜਾਂ ਕਰੋਲ ਮਤਲਬ ਕਿ ਦਾਜ ਵਾਸਤੇ ਕੁਛ ਸਮਾਨ ਨਹੀਂ ਹੁੰਦਾ, ਉਹ ਇਹਨਾਂ ਨੇ ਜਿਹੜਾ ਵੀ ਸਮਾਨ ਦੇਣਾ ਉਹ ਬਹੁਤ ਵੱਡੀ ਗੱਲ ਹੈ। ਕਿਉਂਕਿ ਵਿਆਹ ਸ਼ਾਦੀ ਦੇ ਬਾਅਦ ਜਿਹੜੀ ਲੜਕੀ ਹੈ ਉਹ ਮਜਬੂਰ ਹੁੰਦੀ ਹੈ ਜੇ ਘਰ ਦਾ ਸਮਾਨ ਪੂਰਾ ਨਾ ਹੋਵੇ, ਕੋਈ ਤਾਨਾ ਨਹੀਂ ਮਿਲਦਾ ਕਿਸੇ ਪਾਸਿਓਂ, ਅਤੇ ਲੇਕਿਨ ਜਿਹੜਾ ਇਹ ਸਹਿਯੋਗ ਮਿਲਦਾ ਇਹਨਾਂ ਲੜਕੀਆਂ ਖੁਸ਼ੀ ਨਾਲ ਆਪਣਾ ਜੀਵਨ ਬਤੀਤ ਕਰ ਸਕਦੀਆਂ ਨੇ। ਬਹੁਤ ਵਧੀਆ, ਇਹਨਾਂ ਨੂੰ ਵਧਾਈ ਦਿੰਦੇ ਹਾਂ ਅਸੀਂ। ਇਹ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹੀ ਸਾਡੀ ਸਦਭਾਵਨਾ ਹੈ।